ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਅੱਜ ਤੁਹਾਨੂੰ ਦੇਸੀ ਮੁਰਗੀ ਪਾਲਣ ਦੇ ਨਵੇਂ ਵਿਸ਼ੇ ਬਾਰੇ ਦੱਸਾਂਗੇ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਵੀ ਮੁਰਗੀ ਪਾਲਕਾਂ ਨੂੰ ਪਤਾ ਚੱਲ ਸਕੇ ਕਿ ਚੂਜ਼ਾ ਚਿਕਨ ਦੇ ਲਈ ਕਿਹੜੀ ਬਰੀਡ ਦਾ ਪਾਉਣਾ ਚਾਹੀਦਾ ਹੈ। ਤਾਂ ਤੁਹਾਨੂੰ ਵੀਡੀਓ 'ਚੋਂ ਦੱਸ ਦੇਣਾ ਚਾਹੁੰਦੇ ਹਾਂ ਕਿ ਚਿਕਨ ਲਈ ਚੂਜ਼ਾ double F G, three F G ਚੂਜ਼ਾ ਆਉਂਦਾ ਹੈ। ਤਾਂ ਇਹ ਬਰੀਡ ਚਿਕਨ ਲਈ ਬਹੁਤ ਹੀ ਲਾਭਦਾਇਕ ਹੈ। ਤਾਂ ਇਹ ਬਰੀਡ ਜਲਦੀ ਹੀ ਪਲ ਜਾਂਦੀ ਹੈ, ਤਾਂ ਫੀਡ ਵੀ ਠੀਕ ਠਾਕ ਖਾਂਦੀ ਹੈ। ਤਾਂ ਇਹ ਬਰੀਡ ਦਾ ਜਲਦੀ ਤੋਂ ਜਲਦੀ ਮਾਸ ਵੱਧਦਾ ਹੈ, ਤਾਂ ਜਲਦੀ ਹੀ ਦੇਸੀ ਮੁਰਗਾ ਪਲ ਜਾਂਦਾ ਹੈ। ਤਾਂ ਇਸ ਕਰਕੇ double F G, three F G ਚੂਜ਼ਾ ਪਾਲਣ ਲਈ ਲਾਭਦਾਇਕ ਹੈ। ਤਾਂ ਇਹਨਾਂ ਦੇਸੀ ਚੂਜ਼ਿਆਂ ਨੂੰ ਬਿਮਾਰੀਆਂ ਵੀ ਨਹੀਂ ਜ਼ਿਆਦਾਤਰ ਲੱਗਦੀਆਂ ਹਨ। ਤਾਂ ਚੂਜ਼ਾ ਸਹੀ ਤਰੀਕੇ ਨਾਲ ਪਲਦਾ ਹੈ, ਕਿਉਂਕਿ ਇਸ ਨੂੰ ਦਾਣਾ ਪਾਣੀ ਖਾਣ ਤੋਂ ਵਾਂਝਾ ਨਹੀਂ ਰੱਖਣਾ। ਜੇ ਫਾਰਮ ਦੇ ਅੰਦਰ ਦਾਣਾ ਕਣੀ ਹੋਰ ਪਾਣੀ ਪ੍ਰੋਪਰ ਹੀ ਪਿਆ ਰਹੇਗਾ, ਤਾਂ ਇਹ ਜਲਦੀ ਜਲਦੀ ਖਾਣਗੇ। ਤਾਂ ਜਿੰਨਾ ਹੀ ਖਾਣਗੇ, ਉਨਾ ਜ਼ਿਆਦਾ ਤਾਂ ਜਲਦੀ ਪਲਣਗੇ।
ਇਸ ਕਰਕੇ ਇਹ ਡਬਲ ਐਫ ਜੀ ਬਰੀਡ ਨੂੰ ਚਿਕਨ ਦੇ ਲਈ ਲਾਭਦਾਇਕ ਮੰਨਿਆ ਜਾਂਦਾ ਹੈ। ਤਾਂ ਇਹਨਾਂ ਦਾ ਚਿਕਨ ਵੀ ਬਹੁਤ ਸਵਾਦਹੀਣ ਬਣਦਾ ਹੈ। ਤਾਂ ਜਿਹੜੇ ਵੀ ਚਿਕਨ ਸ਼ੋਪ ਵਾਲੇ ਹੁੰਦੇ ਹਨ, ਤਾਂ ਡਬਲ ਐਫ ਜੀ ਦੇਸੀ ਮੁਰਗਾ ਲੈਣਾ ਪਸੰਦ ਕਰਦੇ ਹਨ ਤਾਂ ਸੇਲ ਕਰਦੇ ਹਨ। ਤਾਂ ਹੋਰ ਵੀ ਜਿਹੜੇ ਖਾਣ ਵਾਲੇ ਚਾਹਵਾਨ ਹੁੰਦੇ ਹਨ, ਤਾਂ ਡਬਲ ਐਫ ਜੀ ਹੀ ਦੇਸੀ ਬਰੀਡ ਲੱਭਦੇ ਹਨ, ਕਿਉਂਕਿ ਇਹਨਾਂ ਦਾ ਤੁਹਾਨੂੰ ਵੀਡੀਓ 'ਚ ਦੱਸਿਆ ਹੀ ਹੈ ਕਿ ਇਹਨਾਂ ਦਾ ਚਿਕਨ ਬਹੁਤ ਸਵਾਦਹੀਣ ਬਣਦਾ ਹੈ। ਇਸ ਕਰਕੇ ਇਹਨਾਂ ਨੂੰ ਦਾ ਚਿਕਨ ਖਾਣਾ ਕਾਫੀ ਲੋਕ ਪਸੰਦ ਕਰਦੇ ਹਨ। ਤਾਂ ਇਹ ਦਿਨਾਂ ਵਿੱਚ ਹੀ ਛੋਟੇ ਚੂਜ਼ੇ ਤੋਂ ਲੈ ਕੇ ਵੱਡੇ ਮੁਰਗੇ ਤੱਕ ਬਣ ਜਾਂਦੇ ਹਨ, ਕਿਉਂਕਿ ਤੁਹਾਨੂੰ ਵੀਡੀਓ 'ਚ ਪਹਿਲਾਂ ਵੀ ਦੱਸਿਆ ਹੈ, ਦੁਬਾਰਾ ਫਿਰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਪ੍ਰੋਪਰ ਹੀ ਫੀਡ ਦਿਓ। ਤਾਂ ਫਾਰਮ ਵਿੱਚ ਕੋਈ ਵੀ ਦਾਣਾ ਕਣੀ ਜਾਂ ਪਾਣੀ ਦੀ ਕਮੀ ਨਾ ਹੋਣ ਦਿਓ। ਤਾਂ ਵਾਧੂ ਮਾਤਰਾ ਵਿੱਚ ਹੀ ਦਾਣਾ, ਕਣੀ, ਪਾਣੀ ਪਿਆ ਰਹਿਣ ਦਿਓ। ਤਾਂ ਚੂਜ਼ਾ ਛੋਟੇ ਤੋਂ ਲੈ ਕੇ ਮੁਰਗੇ ਬਣਨ ਤੱਕ ਜਲਦੀ ਹੀ ਪਲ ਜਾਵੇਗਾ। ਇਹ ਦੋ ਢਾਈ ਮਹੀਨੇ 'ਚ ਦੇਸੀ ਮੁਰਗਾ ਬਣਨ ਦੇ ਦੋ ਢਾਈ ਕੇ ਜੀ ਦੇ ਕਾਬਲ ਹੋ ਜਾਵੇਗਾ। ਤਾਂ ਦੇਖੋ, ਤੁਹਾਨੂੰ ਚੂਜ਼ਾ ਦਿਖਾ ਰਹੇ ਹਾਂ। ਦੇਖੋ, ਚੂਜ਼ੇ ਦੀ ਬਹੁਤ ਸੋਹਣੀ ਗਰੋਥ ਆਈ ਹੈ। ਤਾਂ ਚੂਜ਼ਾ ਅੱਜ ਤੋਂ ਬਾਰਾਂ ਦਿਨ ਦਾ ਹੋ ਗਿਆ ਹੈ। ਦੇਖੋ, ਚੂਜ਼ੇ ਦਾ weight ਵੀ ਸਾਢੇ ਤਿੰਨ ਗ੍ਰਾਮ, ਚਾਰ ਗ੍ਰਾਮ ਦੇ ਬਰਾਬਰ ਹੋ ਗਿਆ ਹੈ। ਦੇਖੋ, ਬਹੁਤ ਸੋਹਣੀ ਗਰੋਥ ਚੂਜ਼ਾ ਕਰ ਰਿਹਾ ਹੈ।
ਤਾਂ ਇਹੀ ਇਹਦੀ ਪਹਿਚਾਣ ਹੈ ਕਿ ਇਹ ਡਬਲ ਐਫ ਜੀ ਦੇਸੀ ਚੂਜ਼ਾ ਹੈ। ਤਾਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਵੀ ਮੁਰਗੀ ਪਾਲਕਾਂ ਨੂੰ ਪਤਾ ਚੱਲ ਸਕੇ ਕਿ ਦੇਸੀ ਚੂਜ਼ਾ ਪਾਲਣ ਦਾ ਕੀ ਰੀਜ਼ਨ ਹੈ।